ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਹਾਲਾਤ ਅੱਜ ਪੰਜਾਬ ਦੇ ਬਣ ਗਏ, ਉਹਦੀ ਸ਼ੁਰੂਆਤ ਸੱਤ ਸਾਲ ਪਹਿਲੇ ਹੋਈ। ਆਪਾਂ ਸਰਕਾਰਾਂ ਚੁਣਦੇ ਆਂ, ਲੀਡਰ ਚੁਣਦੇ ਆਂ, ਮੁੱਖ ਮੰਤਰੀ ਬਣਾਉਂਦੇ ਆਂ, ਇੱਕ ਆਸ ਨਾਲ ਬਣਾਉਣੇ ਆ ਕਿ ਉਹ ਆਪਣੇ ਪੰਜਾਬ ਨੂੰ ਅੱਗੇ ਲੈ ਕੇ ਜਾਊਗਾ। ਜੇ ਤੁਸੀਂ ਪਿਛਲੇ ਚਾਲੀ ਸਾਲ ਦਾ ਇਤਿਹਾਸ ਦੇਖੋ, ਵੀਹ ਬਾਈ ਸਾਲ ਮੁੱਖ ਮੰਤਰੀ ਬਾਦਲ ਸਾਹਿਬ ਰਹੇ ਤੇ ਜਿੰਨੀ ਤਰੱਕੀ ਪੰਜਾਬ 'ਚ ਹੋਈ, ਇਸ ਪਵਿੱਤਰ ਨਗਰੀ 'ਚ ਹੋਈ ਤੇ ਪੂਰੇ ਦੇ ਪੰਜਾਬ ਵਿੱਚ ਹਰ ਵਰਗ ਦੀ ਸਹੂਲਤ ਉਹਨਾਂ ਨੇ ਪਲਾਨ ਕਰਕੇ ਦਿੱਤੀ ਤੇ ਭਾਈਚਾਰਕ ਸਾਂਝ ਬਣਾ ਕੇ ਰੱਖੀ। ਪਰ ਅਫਸੋਸ, ਜਦੋਂ ਨੈਸ਼ਨਲ ਪਾਰਟੀਆਂ, ਕਾਂਗਰਸ ਦਾ ਮੁੱਖ ਮੰਤਰੀ ਬਣ ਜਾਂਦਾ ਦਸ ਸਾਲ, ਕੈਪਟਨ ਸੁੱਤਾ ਰਿਹਾ, ਆਇਆ ਹੀ ਨਹੀਂ। ਹੁਣ ਆਹ ਝਾੜੂ ਵਾਲੇ ਆ ਗਏ ਐ। ਮੈਂ ਇੱਕੋ ਇੱਕ ਗੱਲ ਕਹਿਣਾ ਚਾਹਣਾ ਪੰਜਾਬੀਓ, ਆਪਾਂ ਪੰਜਾਬੀਆਂ ਨੂੰ ਰਾਜ ਦਿਆ ਕਰੀਏ। ਅੱਜ ਹਾਲਾਤ ਕੀ ਹੈ? ਅੱਜ ਕੇਜਰੀਵਾਲ ਡਿਫੈਕਟਿਵ ਮੁੱਖ ਮੰਤਰੀ ਹੈ। ਹੁਣੀ ਕੱਲ ਬਜਟ ਦੀ ਤਿਆਰੀ ਪੰਜਾਬ ਦੀ ਹੋ ਰਹੀ ਸੀ ਤੇ ਦਿੱਲੀ ਦੀ ਮੰਤਰੀ ਇੱਥੇ ਬਹਿ ਕੇ ਬਜਟ ਬਣਾ ਰਹੀ ਸੀ। ਕੀ ਉਹ ਫੈਸਲਾ ਕਰਨਗੇ? ਅੱਜ ਹਾਲਾਤ ਕੀ ਹੈ? ਅੱਜ ਗੁੰਡਾਗਰਦੀ ਦਾ ਹਾਲਾਤ ਹੈ, ਗੈਂਗਸਟਰ ਰਾਜ ਕਰ ਰਿਹਾ, ਲੁੱਟ ਖੋਹ ਚੱਲੀ ਜਾਂਦੀ ਹੈ, ਘਰ ਘਰ ਨਸ਼ੇ ਚਲੇ ਗਏ ਹੈ, ਬਰਬਾਦ ਕਰ ਦਿੱਤਾ ਇਹਨਾਂ ਨੇ। ਇੱਕ ਸ਼ਰਾਬੀ ਮੁੱਖ ਮੰਤਰੀ ਮਿਲ ਗਿਆ ਜਿਹਦਾ ਕੋਈ ਕੰਮ ਹੀ ਨਹੀਂ ਹੈ, ਕੋਈ ਮਿਲ ਨਾ ਮਿਲਦਾ ਨਾ ਕੋਈ ਫੈਸਲੇ ਕਰਦਾ। ਚੌਵੀ ਘੰਟੇ ਇੱਕੋ ਇੱਕ ਕੰਮ ਹੈ, ਕੇਜਰੀਵਾਲ ਦੇ ਮਗਰ ਮਗਰ। ਤੇ ਕੇਜਰੀਵਾਲ ਨੂੰ ਬਚਾਉਣ ਵਾਸਤੇ, ਕੇਜਰੀਵਾਲ ਦੀ ਮਸ਼ਹੂਰੀ ਕਰਾਉਣ ਵਾਸਤੇ ਪੰਜਾਬ ਦੇ ਖਜ਼ਾਨੇ ਚੋਂ ਪੈਸਾ ਕੱਢੀ ਜਾਂਦੇ ਆ। ਐ ਜੀ ਹਾਲਾਤ ਬਣ ਗਈ। ਜਿੰਨੇ ਵੱਡੇ ਅਫਸਰ ਹੈ, ਜਿੰਨੇ ਵੱਡੀਆਂ ਚੇਅਰਮੈਨੀਆਂ, ਜਿੰਨੇ ਰਾਜ ਸਭਾ ਦੇ ਮੈਂਬਰ ਹੈ, ਸਾਰੇ ਦਿੱਲੀ ਵਾਲੇ ਬਣਾਏ ਗਏ ਹੈ। ਆਪਣੇ ਪੰਜਾਬੀਆਂ ਨੂੰ ਤਾਂ ਪਿੱਛੇ ਹੀ ਛੱਡ ਦਿੱਤਾ। ਇਸ ਕਰਕੇ ਆਓ ਆਪਾਂ ਸਾਰੇ ਇਕੱਠੇ ਹੋਈਏ। ਬਹੁਤ ਆਪਾਂ ਆਪਣਾ ਬੁਰਾ ਹਾਲ ਹੋ ਗਿਆ। ਜੇ ਹੁਣ ਨਾ ਬਚਾਏ ਆਪਾਂ ਪੰਜਾਬ ਨੂੰ, ਜੇ ਇਹਨਾਂ ਦੀਆਂ ਗੱਲਾਂ 'ਚ ਫਿਰ ਤੋਂ ਆ ਗਏ ਤੇ ਫਿਰ ਆਪਾਂ ਬਹੁਤ ਪਿੱਛੇ ਚਲਾ ਜਾਂਗੇ। ਅੱਗੇ ਦੂਜੇ ਸੂਬੇ ਆਪਾਂ ਤੋਂ ਅੱਗੇ ਵਧ ਰਹੇ ਆ। ਅਸੀਂ ਬੜਾ ਬਾਦਲ ਸਾਹਿਬ ਨੇ ਦਸ ਸਾਲਾਂ 'ਚ ਬੜੀ ਮਿਹਨਤ ਕਰਕੇ ਪੰਜਾਬ ਨੂੰ ਅੱਗੇ ਲੈ ਕੇ ਗਏ। ਅਸੀਂ ਸੜਕਾਂ ਬਣਾਈਆਂ, ਸੀਵਰੇਜ ਪਾਇਆ। ਤੁਹਾਡੇ ਆਪਣੇ ਸ਼ਹਿਰ ਦਾ ਕੀ ਹਾਲ ਸੀ? ਆ ਜਿਹੜੀ ਸੜਕ ਤੇ ਆਪਾਂ ਜਾ ਰਹੇ ਹਾਂ, ਮੈਨੂੰ ਪਤਾ ਹੈ ਇੱਥੇ ਕੋਈ ਗੱਡੀ ਨਹੀਂ ਤੁਰ ਸਕਦੀ ਸੀ। ਤੁਸੀਂ ਤਰਨਤਾਰਨ ਸ਼ਹਿਰ ਦੇ ਵਿੱਚ ਮੈਨੂੰ ਲੱਗਦਾ ਚਾਰ ਪੰਜ ਸੌ ਕਰੋੜ ਤੋਂ ਵੱਧ ਹੋਣਾ ਪੈਸਾ। ਜਦੋਂ ਵੀ ਹਰਮੀਤ ਜੀ ਸਾਡੇ ਕੋਲੇ ਆਉਂਦੇ, ਕਿਉਂਕਿ ਮੇਰੇ ਤਾਂ ਭਰਾ ਵਾਂਗੂ ਹੈ, ਅਸੀਂ ਕਿਸੇ ਚੀਜ਼ ਦੀ ਨਾ ਨਹੀਂ ਕੀਤੀ, ਕਿਤੇ ਨਹੀਂ ਕਿਹਾ ਖਜ਼ਾਨਾ ਖਾਲੀ ਹੈ। ਬਾਦਲ ਸਾਹਿਬ ਦੀ ਸੋਚ ਸੀ ਕਿ ਜਿੰਨੇ ਆਪਣੇ ਪਵਿੱਤਰ ਸ਼ਹਿਰ ਹੈ ਉਹਨਾਂ ਨੂੰ ਸਜਾਇਆ ਜਾਏ ਤੇ ਤਰਨਤਾਰਨ ਸਾਹਿਬ ਦੇ ਵਾਸਤੇ ਖਾਸ ਪੈਕੇਜ ਲਿਆ ਕੇ ਉਹਨਾਂ ਨੇ ਇਸ ਸ਼ਹਿਰ ਨੂੰ ਬੜਾ ਖੂਬਸੂਰਤ ਬਣਾਇਆ। ਪਰ ਜਿੱਥੇ ਛੱਡ ਕੇ ਗਏ ਸੀ ਪਿਛਲੇ ਸੱਤ ਸਾਲਾਂ 'ਚ ਦੇਖ ਲਓ, ਉੱਥੇ ਹੀ ਕੰਮ ਰੁਕ ਗਏ ਹੈ। ਅੱਜ ਗੁਰੂ ਦੀ ਨਗਰੀ ਆਪਣੇ ਅੰਮ੍ਰਿਤਸਰ ਸਾਹਿਬ ਜਾ ਕੇ ਦੇਖੋ ਕੀ ਹਾਲ ਕਰ ਦਿੱਤਾ, ਵਿਰਾਸਤ ਇਮਾਰਤ ਦਾ ਕੀ ਹਾਲ ਕਰ ਦਿੱਤਾ, ਸੜਕਾਂ ਟੁੱਟ ਗਈਆਂ, ਰੇਲਿੰਗਾਂ ਟੁੱਟ ਗਈਆਂ, ਬੂਟੇ ਮੱਚ ਗਏ। ਕੀ ਇਹ ਸਰਕਾਰਾਂ ਦੇ ਕੰਮ ਸੀ? ਪਰ ਸਰਕਾਰਾਂ ਇਹ ਜੀਆਂ ਜਿਹੜੀ ਇਕੱਲੇ ਲੁੱਟਣ ਤੇ ਆਈਆਂ। ਇਸ ਕਰਕੇ ਬਚਾ ਲਈ, ਹੱਥ ਜੋੜ ਕੇ ਬੇਨਤੀ ਕਰਦਾ, ਬਚਾ ਲਈਏ ਪੰਜਾਬ ਨੂੰ ਤੇ ਪੰਜਾਬ ਨੂੰ ਆਪਾਂ ਅੱਗੇ ਲੈ ਕੇ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।